ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਸਵਾ ਦੋ ਦਾ, ਸਵਾ ਦੋ ਦਾ ਟਾਈਮ ਹੋ ਗਿਆ। ਮੈਂ ਆਪਣਾ ਲੰਚ ਕਰ ਲਿਆ, ਲੰਚ ਕਰਕੇ ਹਟੀ ਹਾਂ ਤੇ ਲੰਚ ਕਰਕੇ ਹੁਣ ਮੈਂ ਚੱਲਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਮੇਰੇ ਨਿੱਕੇ ਮੋਟੇ ਜਿਹੇ ਕੰਮ ਕਾਫੀ ਕਰਨ ਵਾਲੇ ਨੇ। ਇੱਕ ਬੂੰਦੀ ਮਸਾਲਾ ਬਣਾਉਣ ਵਾਲਾ, ਇੱਕ ਮੈਂ ਬੇਟੀ ਲਈ ਬਣਾਉਣੇ ਨੇ ਸੀਡਸ ਤੇ ਨਟਸ ਦੇ ਲੱਡੂ। ਵਿੱਚ ਮੈਂ ਡਰਾਈ ਫਰੂਟ ਵੀ ਪਾਉਂਗੀ, ਸੀਡਸ ਪਾਉਂਗੀ ਤੇ ਉਹਨੂੰ ਮਿਠਾਸ ਦਊਂਗੀ ਆਪਣੇ ਖਜੂਰਾਂ ਨਾਲ। ਉਹ ਮੈਂ ਚੱਲਦੇ ਖਜੂਰਾਂ ਭਿਉਂਣੇ ਗਰਮ ਪਾਣੀ ਵਿੱਚ, ਸੀਡਸ ਤੇ ਨਟ ਨੂੰ ਡਰਾਈ ਰੋਸਟ ਕਰਦੀ ਹਾਂ। ਮੈਂ ਬੇਟੀ ਨੂੰ ਸੀਡਸ ਨਾ ਡਰਾਈ ਰੋਸਟ ਕਰਕੇ ਮਿਕਸ ਕਰਕੇ ਇੱਕ ਡੱਬੇ ਵਿੱਚ ਪਾ ਕੇ ਰੱਖਦੇ ਸੀ ਵੀ ਖਾ ਲਿਆ ਕਰ, ਪਰ ਬੱਚੇ ਖਾਂਦੇ ਹੀ ਨਹੀਂ ਹੈਗੇ। ਮੰਮਾ ਇਹ 'ਚੋਂ ਹੌਂਕ ਆਉਂਦੀ, ਮੰਮਾ ਇਹਦਾ ਟੇਸਟ ਹੋਰ ਤਰ੍ਹਾਂ, ਖਾਂਦੇ ਹੀ ਨਹੀਂ ਹੈਗੇ। ਮੈਂ ਕਿੰਨੇ ਦਿਨ ਦੇਖਦੀ ਰਹੀ ਵੀ ਮੈਨੂੰ ਕਿਹਾ ਚਮਚਾ ਚਮਚਾ ਰੋਜ਼ ਖਾ ਲਿਆ ਕਰ, ਨਹੀਂ ਖਾਂਦੀ ਸੀ। ਫਿਰ ਹੁਣ ਮੈਂ ਉਹਦੇ ਲਈ ਨਾ ਸੇਲ ਉਹਨਾਂ ਦੇ ਲੱਡੂ ਬਣਾ ਦਿੰਦੇ, ਲੱਡੂ ਵਿੱਚ ਸੀਡਸ ਵੀ ਪੈ ਜਾਣਗੇ, ਡਰਾਈ ਫਰੂਟ ਵੀ ਪੈ ਜਾਊ। ਮੈਂ ਉਹਨੂੰ ਸਵੇਰੇ ਡਰਾਈ ਫਰੂਟ ਭਿਉਂ ਕੇ ਵੀ ਦਿੰਦੀ ਹਾਂ, ਪਰ ਹੁਣ ਫਿਰ ਮੈਂ ਉਹ ਜੇ ਲੱਡੂ ਖਾ ਲਿਆ ਕਰੂ, ਫਿਰ ਜਿਹੜਾ ਸਵੇਰੇ ਵਾਲਾ ਡਰਾਈ ਫਰੂਟ ਉਹ ਮੈਂ ਬੰਦ ਕਰ ਦੂੰਗੀ। ਚਲ ਸੀਡ ਵਿੱਚ ਲੱਡੂਆਂ 'ਚ ਵਿੱਚ ਆ ਜਾਇਆ ਕਰੂ, ਸੀਡਸ ਵੀ ਆ ਜੂ, ਡਰਾਈ ਫਰੂਟ ਵੀ ਆ ਜਾਊਗਾ। ਫਿਰ ਮੈਂ ਸਵੇਰੇ ਨਹੀਂ ਉਹਦੇ ਵਾਸਤੇ ਭਿਉਂ ਕੇ ਰੱਖੂੰਗੀ ਤੇ ਹੁਣ ਮੈਂ ਉਹਨੂੰ ਸਵੇਰੇ ਭਿਉਂ ਕੇ ਦੇ ਦਿੰਦੀ ਹਾਂ। ਉਹ ਮੈਂ ਬਣਾਉਣੀ ਆ ਮਸਾਲਾ, ਬੂੰਦੀ ਮਸਾਲਾ ਬਣਾਉਣਾ ਤੇ ਇੱਕ ਦੋ ਨਿੱਕੇ ਮੋਟੇ ਜਿਹੇ ਕੰਮ ਹੋਰ ਨੇ। ਲੱਡੂ ਬਣਾਉਣ ਨੂੰ ਮੈਨੂੰ ਕਾਫੀ ਟਾਈਮ ਲੱਗੂਗਾ, ਕਿਉਂਕਿ ਸੀਡਸ ਨੂੰ ਮੈਂ ਡਰਾਈ ਰੋਸਟ ਕਰੂੰਗੀ, ਡਰਾਈ ਫਰੂਟਸ ਨੂੰ ਵੀ ਹਲਕਾ ਹਲਕਾ ਡਰਾਈ ਰੋਸਟ ਕਰੂੰਗੀ, ਖਜੂਰਾਂ ਨੂੰ ਵਿੱਚੋਂ ਸੀ ਉਹਦੇ ਹਿੜਕਾਂ ਕੱਢ ਕੇ, ਸੀਡਸ ਕੱਢ ਕੇ ਉਹਨੂੰ ਗਰਮ ਪਾਣੀ ਵਿੱਚ ਭਿਉਂਦੀ ਹਾਂ ਨਾ, ਫਿਰ ਉਹਨੂੰ ਗ੍ਰਾਈਂਡ ਕਰੂੰਗੀ। ਇਹ ਕੰਮ ਕਰਦੀ ਹਾਂ। ਪਹਿਲਾਂ ਮੈਂ ਸੋਚ ਰਹੀ ਸੀ ਕਿਚਨ ਦੀ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰ ਲਾਂ, ਡਰੋਰਸ ਨਾ ਅੰਦਰੋਂ ਗੰਦੇ ਜਿਹੇ ਹੋਣੇ ਸ਼ੁਰੂ ਹੋ ਗਏ। ਫਿਰ ਮੈਂ ਕਿਹਾ ਚਲੋ ਪਹਿਲਾਂ ਅੱਜ ਮੈਂ ਲੱਡੂ ਬਣਾਉਣੇ, ਫਿਰ ਆਏਂ ਨਹੀਂ ਪਤਾ ਕੱਲ੍ਹ ਨੂੰ ਕਿਤੇ ਨਾ ਕਿਤੇ ਜਾਣਾ ਪੈ ਜਾਵੇ। ਵੈਸੇ ਹੈ ਤਾਂ ਘਰ ਆ, ਪਰ ਅਚਾਨਕ ਕੋਈ ਕੰਮ ਨਿਕਲਿਆ ਵੀ ਪਤਾ ਨਹੀਂ, ਵੀ ਲੱਡੂ ਬਣਾ ਲੈਣੇ, ਸਫਾਈ ਚੱਲ ਫਿਰ ਹੁੰਦੀ ਰਹੂਗੀ ਨਾ, ਉਹ ਵੀ ਜ਼ਰੂਰੀ ਵੀ ਬੱਚੇ ਹੁਣ ਖਾ ਲੈਣਗੇ। ਤੇ ਉਹਦੀ ਕਰਦੀ ਮੈਂ ਹੁਣ ਤਿਆਰੀ ਆ। ਸਵੇਰੇ ਮੈਂ ਕੋਈ ਕੰਮ ਨਹੀਂ ਕਰਿਆ, ਸਵੇਰੇ ਜਸਟ ਕਿਚਨ ਦਾ ਖਾਣ ਪਕਾਉਣ ਹੀ ਕਰਿਆ ਸੀ, ਉਦੋਂ ਬਿਨਾਂ ਮੈਂ ਸਾਫ਼ ਸਫਾਈ ਕੁਛ ਹੋਰ ਨਹੀਂ ਕਰਿਆ, because ਮੇਰੀ ਬੈਕ ਪੇਨ ਬਹੁਤ ਜ਼ਿਆਦਾ ਸੀ ਕੱਲ੍ਹ ਦੀ। ਸਵੇਰੇ ਵੀ ਹੋ ਰਹੀ ਸੀ, ਫਿਰ ਦੁਪਹਿਰੇ ਰੈਸਟ ਕਰਕੇ ਹੁਣ ਥੋੜ੍ਹਾ ਜਿਹਾ ਮੈਨੂੰ ਵਧੀਆ ਬੈਟਰ ਫੀਲ ਹੁੰਦਾ, ਪਰ ਹੁਣ ਵੀ ਮੈਂ ਬੈਲਟ ਲਾਉਂਦੀ ਹਾਂ, ਬੈਲਟ ਲਾ ਕੇ ਕੰਮ ਕਰੂੰਗੀ। ਬਹੁਤ ਜ਼ਿਆਦਾ ਮੇਰੀ ਬੈਕ ਪੇਨ ਕੱਲ੍ਹ ਦੀ ਸੀ, ਅੱਜ ਕੁਛ ਠੀਕ ਹੈ, ਕੁਛ ਤਾਂ ਮੈਂ ਕੰਮ ਦਾ ਲੋਡ ਅੱਜ ਘੱਟ ਲਿਆ ਤੇ ਕੁਛ ਮੈਂ ਸਵੇਰੇ ਬੈਲਟ ਲਗਾਈ ਰੱਖੀ। ਕੰਮ ਤਾਂ ਹੈਗੇ ਸੀ ਪਰ ਕਿਚਨ ਦੇ ਬਹੁਤ ਕੰਮ ਸੀਗਾ ਅੱਜ ਮੈਨੂੰ। ਕਿਚਨ ਦੇ ਕੰਮ ਕਰਦੇ ਕਰਦੇ ਨੂੰ ਮੈਨੂੰ ਗਿਆਰਾਂ ਵੱਜ ਗਏ ਸੀਗੇ ਤੇ ਉਸ ਤੋਂ ਬਿਨਾਂ ਕੋਈ ਹੋਰ ਕੰਮ ਨਹੀਂ ਹੋਇਆ ਸੀ। ਚਲੋ ਹੁਣ ਮੈਂ ਬਣਾਉਣੀ ਆ ਲੱਡੂ, ਚੱਲ ਕੇ ਕਿਚਨ 'ਚ ਕਰਦੀ ਹਾਂ ਤਿਆਰੀ ਲੱਡੂਆਂ ਦੀ। ਮਖਾਣੇ ਪਾਉਂਗੀ, ਮਖਾਣੇ ਏਅਰ ਫਰਾਇਰ 'ਚ ਰੋਸਟ ਕਰੂੰਗੀ, ਡਰਾਈ ਫਰੂਟ ਗੈਸ 'ਤੇ ਰੋਸਟ ਕਰ ਲੈਣੀ ਆ। ਤਿਆਰੀ ਕਰਦੇ ਹਾਂ, ਫਿਰ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਹਾਂ ਇਹਦੀ ਰੈਸਪੀ। ਸਮਾਨ ਦੀ ਮੈਂ ਕਰ ਲਈ ਸਾਰੀ ਤਿਆਰੀ, ਸਾਰਾ ਡਰਾਈ ਫਰੂਟ ਮੈਂ ਇਹ ਡਰਾਈ ਰੋਸਟ ਕਰਕੇ ਰੱਖ ਲਿਆ। ਇਹਦੇ ਵਿੱਚ ਨਾ ਮੈਂ ਜਿਹੜੇ ਖਜੂਰਾਂ ਹੁੰਦੀਆਂ ਨੇ ਆਪਣੇ, ਉਹਨਾਂ ਦੀ ਹਿੜਕਾਂ ਕੱਢ ਕੇ ਅਤੇ ਦਾਖਾਂ ਮੈਂ ਕੁਛ ਮੈਂ ਦਾਖਾਂ ਪਾਉਂਦੀ ਵਿੱਚ, ਇਹਨਾਂ ਨੂੰ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ ਮੈਂ ਸੋਕ ਕਰਤਾ ਸੀ। ਗਰਮ ਪਾਣੀ ਇਹਨਾਂ ਨੇ ਸੋਕ ਲਿਆ, ਫੁੱਲ ਗਿਆ ਇਹ। ਗਰਮ ਪਾਣੀ ਵਿੱਚ ਸੋਕ ਕਰਕੇ ਰੱਖਤਾ ਸੀ ਤਾਂ ਕਿ ਸੋਫਟ ਹੋ ਜਾਣ। ਵੈਸੇ ਖਜੂਰਾਂ ਸੋਫਟ ਹੀ ਲਈਆਂ ਸੀ ਮੈਂ। ਇਹ ਹੈਗਾ ਸੀਡਸ ਦਾ ਮਿਕਸਚਰ, ਅਲਸੀ ਦੇ ਸੀਡ ਹੋ ਗਏ, ਮਗਜ ਹੋ ਗਏ, ਪੰਪਕਿਨ ਸੀਡ, ਸਨਫਲਾਵਰ ਸੀਡਸ ਅਤੇ ਚਿੱਟੇ ਤਿਲ ਹੁੰਦੇ ਨੇ ਜਿਹੜੇ, ਇਹ ਪੰਜ ਤਰ੍ਹਾਂ ਦੇ ਮੈਂ ਸੀਡਸ ਇਹ ਲਏ ਨੇ।
ਇਹਨਾਂ ਨੂੰ ਮੈਂ ਡਰਾਈ ਰੋਸਟ ਕਰ ਲਿਆ। ਕੁਛ ਤਾਂ ਮੈਂ ਬੇਟੀ ਨੂੰ ਡੱਬੇ 'ਚ ਪਾ ਕੇ ਦਿੱਤੀ, ਉਹਨੇ ਖਾਧੀ ਨਹੀਂ ਸੀ, ਉਹ ਲੈ ਲਏ। ਕੁਛ ਮੈਂ ਹੋਰ ਰੋਸਟ ਕਰ ਲਏ, ਮਖਾਣੇ ਰੋਸਟ ਕਰ ਲਏ, ਮੂੰਗਫਲੀ ਰੋਸਟ ਕਰ ਲਈ। ਮੂੰਗਫਲੀ ਦਾ ਆਪਾਂ ਛਿਲਕਾ ਉਤਾਰ ਲਾਂਗੇ। ਬਾਕੀ ਤੁਹਾਡੀ ਚੋਇਸ ਹੈ, ਜਿਹੜਾ ਕੁਛ ਤੁਹਾਨੂੰ ਅੱਛਾ ਲੱਗੇ ਤੁਸੀਂ ਐਡ ਕਰ ਸਕਦੇ ਹੋ, ਜਿਹੜੀ ਚੀਜ਼ ਨਾ ਅੱਛੀ ਲੱਗੇ ਉਹ ਸਕਿੱਪ ਵੀ ਕਰ ਸਕਦੇ ਹੋ। ਅਤੇ ਬਦਾਮ ਵੀ ਮੈਂ ਡਰਾਈ ਰੋਸਟ ਕਰ ਲਏ ਸਾਰੇ। ਇਹ ਅਖਰੋਟ ਬਹੁਤ ਹਲਕੇ ਡਰਾਈ ਰੋਸਟ ਕਰਨ ਨਾਲ ਆਇਲ ਜਲਦੀ ਆ ਜਾਂਦਾ ਇਹਨਾਂ ਵਿੱਚ। ਕਾਜੂ ਕਾਜੂ ਬਹੁਤ ਥੋੜ੍ਹੇ ਲਏ ਨੇ, ਜੇ ਲੋੜ ਪਈ ਤਾਂ ਓਟਸ ਆਪਾਂ ਲਵਾਂਗੇ, ਜੇ ਬਾਈਂਡਿੰਗ ਲਈ ਆਪਾਂ ਨੂੰ ਲੋੜ ਪਈ ਤਾਂ। ਮੈਂ ਕੋਲੇ ਰੱਖ ਲਈ ਇੱਕ ਵਾਰ ਸਮਾਨ ਕੱਢ ਕੇ। ਅਤੇ ਜਿਹੜੇ ਆਹ ਵਾਲੇ ਡੇਟਸ ਹੁੰਦੀਆਂ ਨੇ, ਕੀਮੀਆਂ ਡੇਟਸ, ਇਹ ਬਹੁਤ ਜ਼ਿਆਦਾ ਸੋਫਟ ਸੀਗੀਆਂ, ਬਹੁਤ ਜ਼ਿਆਦਾ ਦੇਰ ਭਿਉਣ ਦੀ ਲੋੜ ਨਹੀਂ ਰਹੀ ਇਹਨਾਂ ਨੂੰ, ਬਹੁਤ ਸੋਫਟ ਡੇਟਸ ਆਹ ਵਾਲੇ ਡੇਟਸ ਮੈਂ ਯੂਜ਼ ਕਰੀਆਂ ਨੇ ਇਹਦੇ ਵਿੱਚ। ਅਤੇ ਸਾਰੇ ਸਮਾਨ ਦੀ ਮੈਂ ਕਰ ਲਈ ਤਿਆਰੀ, ਹੁਣ ਸ਼ੁਰੂ ਕਰਦੇ ਹਾਂ ਲੱਡੂ ਬਣਾਉਣਾ। ਜਿਹੜੇ ਮਖਾਣੇ ਰੋਸਟ ਕਰੇ ਸੀ ਮੈਂ ਹਲਕੇ ਹਲਕੇ ਕਰਸ਼ ਕਰ ਰਹੀ ਹਾਂ ਉਹਨਾਂ ਨੂੰ, ਜਿਹੜਾ ਆਲੂ ਮੈਸ਼ਰ ਹੁੰਦਾ ਨਾ ਆਪਣਾ, ਉਹਦੇ ਨਾਲ ਕਰਸ਼ ਕਰ ਰਹੀ ਹਾਂ। ਉਹ ਮਿਕਸੀ ਵਿੱਚ ਵੀ ਕਰ ਸਕਦੇ ਹਾਂ, ਅਤੇ ਇਹਦੇ ਨਾਲ ਮੈਂ ਕਰਸ਼ ਕਰ ਲਏ। ਕੋਈ ਕੋਈ ਪੀਸ ਦਰਦਰਾ ਰਹਿ ਗਿਆ, ਕੋਈ ਵਧੀਆ ਪਾਊਡਰ ਬਣ ਗਿਆ। ਇਸ ਤਰ੍ਹਾਂ ਮੈਂ ਇਹਨਾਂ ਨੂੰ ਈਜ਼ੀਲੀ ਦਰਦਰੇ ਜਿਹੇ ਹੋ ਜਾਂਦੇ ਨੇਗੇ। ਇਹਨਾਂ ਸਾਰਿਆਂ ਨੇ ਕਰਸ਼ ਕਰ ਲੈਣੇ। ਬੇਟੀ ਤਾਂ ਕਹਿ ਰਹੀ ਸੀ ਉਹਨੂੰ ਮਖਾਣੇ ਪਸੰਦ ਨਹੀਂ, ਕਹਿੰਦੇ ਮੰਮਾ ਮਖਾਣੇ ਐਂ ਪਾ ਦਿਓ। ਮੈਂ ਕਿਹਾ ਨਹੀਂ ਬੇਟਾ, ਐਂ ਠੀਕ ਨਹੀਂ ਆਉਣੇ ਹੈਗੇ, ਥੋੜ੍ਹੇ ਕਰਸ਼ ਕਰ ਲਾਂਗੇ। ਮਖਾਣੇ ਕਰਸ਼ ਕਰਕੇ ਰੱਖ ਲਏ। ਅਤੇ ਜੇ ਹੁਣ ਜਿਹੜਾ ਡਰਾਈ ਫਰੂਟ ਸੀ ਉਹ ਮੈਂ ਮਿਕਸੀ ਵਿੱਚ ਗ੍ਰਾਈਂਡ ਕਰ ਰਹੀ ਸੀ। ਬਹੁਤ ਜ਼ਿਆਦਾ ਮੈਂ ਬਰੀਕ ਪਾਊਡਰ ਵੀ ਨਹੀਂ ਕਰ ਰਹੀ ਸੀ, ਦਰਦਰਾ ਹੀ ਰੱਖ ਰਹੀ ਸੀਗੀ। ਬਸ ਮਿਕਸੀ ਨੂੰ ਆਪਾਂ ਪਲਸ ਮੋਡ 'ਤੇ ਚਲਾਉਣਾ, ਇੱਕਦਮ ਚਲਾ ਕੇ ਇਹ ਨਹੀਂ ਹੈਗਾ ਵੀ ਲਗਾਤਾਰ ਘੁਮਾਈ ਜਾਣਾ, ਨਹੀਂ ਫਿਰ ਜਿਹੜਾ ਡਰਾਈ ਫਰੂਟ ਦਾ ਆਇਲ ਹੁੰਦਾ ਨਾ ਉਹ ਨਿਕਲ ਆਉਂਦਾ, ਆਇਲ ਰਿਲੀਜ਼ ਕਰ ਦਿੰਦਾ ਡਰਾਈ ਫਰੂਟ। ਇਸ ਲਈ ਹਮੇਸ਼ਾ ਪਲਸ ਮੋਡ 'ਤੇ ਡਰਾਈ ਫਰੂਟ ਨੂੰ ਪੀਸੋ। ਅਤੇ ਮੂੰਗਫਲੀ 'ਤੇ ਮੈਂ ਛਿਲਕਾ ਉਤਾਰ ਰਿਹਾ ਸੀ, ਸਾਰਾ ਉਤਰ ਗਿਆ ਛਿਲਕਾ। ਹੁਣ ਮੂੰਗਫਲੀ ਨੂੰ ਪੀਸ ਲਾਂਗੇ। ਮੂੰਗਫਲੀ ਵੀ ਹੈਲਦੀ ਹੁੰਦੀ ਹੈ, ਇਹਦੇ ਵਿੱਚ ਵੀ ਪ੍ਰੋਟੀਨ ਹੁੰਦਾ, ਖਾਣੀ ਚਾਹੀਦੀ ਹੈ ਜ਼ਰੂਰ। ਤੁਸੀਂ ਘਰੇ ਚਾਹ ਨਾਲ ਵੀ ਇੱਕ ਮੁੱਠੀ ਮੂੰਗਫਲੀ ਦੀ ਖਾ ਸਕਦੇ ਹੋਗੇ। ਇਹ ਸਾਰਾ ਕੁਛ ਮੈਂ ਗ੍ਰਾਈਂਡ ਕਰ ਲਿਆ। ਜਿਹੜੀ ਸੀਡਸ ਸੀ ਉਹ ਵੀ ਮੈਂ ਗ੍ਰਾਈਂਡ ਕਰ ਲੂੰਗੀ, ਦਰਦਰੇ ਹੀ ਕਰ ਲੂੰਗੀ ਸੀਡਸ, ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਂਗੀ। ਬਾਕੀ ਜੇ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਕੋਈ ਚੀਜ਼ ਨਹੀਂ ਪਸੰਦ, ਉਹ ਚੀਜ਼ ਦਾ ਤੁਸੀਂ ਬਰੀਕ ਪਾਊਡਰ ਵੀ ਬਣਾ ਸਕਦੇ ਹੋ। ਜਿਹੜੀ ਚੀਜ਼ ਪਸੰਦ ਆ ਦਰਦਰੀ ਵੀ ਰੱਖ ਸਕਦੇ ਹੋ ਨਾ। ਆਪੋ ਆਪਦੇ ਤਰੀਕੇ ਨਾਲ, ਆਪਦੇ ਟੇਸਟ ਨਾਲ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਸੋ ਜਿਹੜੀਆਂ ਖਜੂਰਾਂ ਸੀਗੀਆਂ ਅਤੇ ਦਾਖਾਂ ਸੀ ਉਹਨਾਂ ਨੂੰ ਮੈਂ ਪੀਸ ਲਿਆ। ਪਾਣੀ ਐਕਸਟਰਾ ਹੋਰ ਮੈਂ ਨਹੀਂ ਪਾਇਆ। ਜਿਹੜੇ ਪਾਣੀ ਵਿੱਚ ਉਹ ਭਿਉਂਤੀਆਂ ਸੀ ਸਿਰਫ ਉਸੇ ਪਾਣੀ ਦੇ ਵਿੱਚ ਉਹ ਫੁੱਲ ਗਈਆਂ, ਸੋਕ ਹੋ ਗਈਆਂ, ਸੋਫਟ ਹੋ ਗਈਆਂ। ਉਵੇਂ ਜਿਵੇਂ ਮੈਂ ਮਿਕਸੀ ਵਾਲੇ ਜਾਰ ਵਿੱਚ ਪਾ ਕੇ ਇਹ ਗ੍ਰਾਈਂਡ ਕਰ ਲਈਆਂ ਅਤੇ ਜਿਹੜਾ ਪੇਸਟ ਤਿਆਰ ਹੋ ਗਿਆ। ਹੁਣ ਪੇਸਟ ਨੂੰ ਮੈਂ ਲੈ ਰਹੀ ਹਾਂ ਪੈਨ ਵਿੱਚ, ਮੈਂ ਕੱਢ ਲਿਆ। ਪੈਨ ਵਿੱਚ ਮੈਂ ਕੁਛ ਨਹੀਂ ਪਾਇਆ, ਪਾਣੀ ਨਾ ਘਿਓ। ਅਤੇ ਇਹਨਾਂ ਨੂੰ ਇਹਨੂੰ ਥੋੜ੍ਹਾ ਸੇਕ ਲਾਂਗੇ ਆਪਾਂ ਤਾਂ ਕਿ ਜਿਹੜਾ ਪਾਣੀ ਆਪਾਂ ਯੂਜ਼ ਕਰਿਆ ਉਹ ਪਾਣੀ ਮੱਚ ਜੇ, ਫਿਰ ਆਪਣੇ ਲੱਡੂ ਜਲਦੀ ਖਰਾਬ ਨਹੀਂ ਹੋਣਗੇ। ਪਾਣੀ ਨੂੰ ਆਪਾਂ ਮਚਾ ਲੈਣਾ ਗਾ ਤਾਂ ਇਹਦੇ ਵਿੱਚ ਜਿਹੜਾ ਮੋਇਸਚਰ ਆ ਪਾਣੀ ਦਾ ਉਹ ਨਿਕਲ ਜੇ, ਡਰਾਈ ਹੋ ਜੇ ਮਿਕਸਚਰ, ਪਾਣੀ ਮੱਚ ਜੇ, ਫਿਰ ਆਪਾਂ ਲੱਡੂ 'ਚ ਇਹ ਯੂਜ਼ ਕਰਾਂਗੇ, ਬਾਈਂਡ ਕਰਾਂਗੇ ਲੱਡੂ, ਇਹਦੇ ਨਾਲ ਇਹਨਾਂ ਦੀ ਮਿਠਾਸ ਵੀ ਦੇਵਾਂਗੇ, ਫਿਰ ਲੱਡੂ ਆਪਣੇ ਖਰਾਬ ਨਹੀਂ ਹੋਣਗੇ ਜਲਦੀ। ਤਾਂ ਕਰਕੇ ਆਪਾਂ ਇਹਨਾਂ ਨੂੰ ਗਰਮ ਕਰ ਰਹੇ ਹਾਂ। ਊਂ ਤਾਂ ਇੱਦਾਂ ਵੀ ਬਣ ਜਾਣਗੇ ਪਰ ਉਹ ਖਰਾਬ ਹੋਣ ਦਾ ਚਾਂਸ ਰਹਿੰਦਾ ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਪਾਇਆ ਹੋਇਆ। ਬਸ ਜਦੋਂ ਬਿਲਕੁਲ ਇਹ ਮਿਕਸਚਰ ਥੋੜ੍ਹਾ ਥੋੜ੍ਹਾ ਸਖਤ ਹੋ ਜਾਊਗਾ ਨਾ ਅਤੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਹੁਣ ਸਖਤ ਵੀ ਹੋ ਗਿਆ ਥੋੜ੍ਹਾ, ਅੱਗੇ ਨਾਲੋਂ ਹਾਰਡ ਵੀ ਹੋ ਗਿਆ, ਪਾਣੀ ਮੱਚ ਗਿਆ, ਬਸ ਓਨਾ ਕੁ ਆਪਾਂ ਇਹਨੂੰ ਸੇਕ ਲਵਾਉਣਾ।
ਤੋਂ ਜਿਹੜਾ ਖਜੂਰਾਂ ਵਾਲਾ ਮਿਕਸਚਰ ਸੀ ਉਹ ਸੇਕ ਲਵਾ ਕੇ ਮੈਂ ਠੰਡਾ ਵੀ ਕਰ ਲਿਆ ਸੀਗਾ। ਬਹੁਤ ਜ਼ਿਆਦਾ ਗਰਮ ਵੀ ਨਹੀਂ ਰੱਖਣਾ, ਬਹੁਤ ਜ਼ਿਆਦਾ ਠੰਡਾ ਵੀ ਨਹੀਂ ਕਰਨਾ ਹੈਗਾ, ਹਲਕਾ ਜਿਹਾ ਕੋਸਾ ਹੋ ਜੇ ਨਾ, ਕੋਸਾ ਰਵੇ ਜੇ ਉਹਦੀ ਇਹਨੂੰ ਆਪਾਂ ਇੱਕ ਵੱਡੇ ਖੁੱਲ੍ਹੇ ਭਾਂਡੇ 'ਚ ਮਿਕਸ ਕਰ ਲੈਣਾ, ਕਿਉਂਕਿ ਇੱਕ ਭਾਂਡਾ ਵੱਡਾ ਲੈਣਾ ਜਿਹਦੇ ਵਿੱਚ ਆਪਣਾ ਸਾਰਾ ਸਮਾਨ ਆ ਜੇ। ਅਤੇ ਇਹ ਵਾਲੇ ਮਿਕਸਚਰ ਵਿੱਚ ਆਪਾਂ ਸਾਰਾ ਜਿਹੜਾ ਲੱਡੂ ਵਾਲੀ ਮਿਕਸਚਰ ਤਿਆਰ ਕਰਿਆ, ਡਰਾਈ ਫਰੂਟ ਦਾ, ਸੀਡਸ ਦਾ, ਮਖਾਣੇ, ਸਾਰਾ ਕੁਛ ਪਾਈ ਚੱਲਾਂਗੇ ਅਤੇ ਹਲਕਾ ਹਲਕਾ ਮਿਕਸ ਕਰੀ ਚੱਲਾਂਗੇ। ਪਹਿਲਾਂ ਤਾਂ ਮੈਨੂੰ ਲੱਗ ਰਿਹਾ ਸੀ ਵੀ ਮੈਨੂੰ ਖਜੂਰਾਂ ਦਾ ਮਿਕਸਚਰ ਬਹੁਤ ਥੋੜ੍ਹਾ ਲੱਗ ਰਿਹਾ, ਵੀ ਮੈਨੂੰ ਕਿਵੇਂ ਬਾਈਂਡ ਕਰੂੰਗੀ, ਪਰ ਜਿਵੇਂ ਜਿਵੇਂ ਬਾਈਂਡ ਕਰੀ ਗਏ ਨਾ, ਬਹੁਤ ਵਧੀਆ ਚਿਪਚਿਪਾਹਟ ਹੁੰਦੀ ਉਹਦੇ ਵਿੱਚ, ਮਿੱਠਾ ਹੁੰਦਾ ਅਤੇ ਬਹੁਤ ਵਧੀਆ ਲੱਡੂ ਬਾਈਂਡ ਹੋ ਗਏ। ਅਤੇ ਕੁਛ ਮੈਂ ਇਹਦੇ ਵਿੱਚ ਪੀਨਟ ਬਟਰ ਦਾ ਵੀ ਯੂਜ਼ ਕਰੂੰਗੀ। ਮੈਂ ਦੇਸੀ ਘਿਓ ਵੀ ਪਾਇਆ, ਦੋ ਕੁ ਚਮਚੇ ਪਾਇਆ, ਬਹੁਤ ਜ਼ਿਆਦਾ ਘਿਓ ਨਹੀਂ ਪਾਇਆ। ਤੁਸੀਂ ਹਲਕਾ ਫੁਲਕਾ ਜ਼ਿਆਦਾ ਵੀ ਘੱਟ ਵੱਧ ਵੀ ਕਰ ਸਕਦੇ ਹੋ, ਨਹੀਂ ਪਾਉਂਗੇ ਤਾਂ ਵੀ ਬਣ ਜਾਣਗੇ, ਘੱਟ ਥੋੜ੍ਹੇ ਵੱਧ ਪਾ ਲਓਗੇ ਤਾਂ ਵੀ ਬਣ ਜਾਣਗੇ। ਦੋ ਤਿੰਨ ਚਮਚੇ ਘਿਓ ਪਾਇਆ ਮੈਂ ਇਹਦੇ ਵਿੱਚ। ਮੈਂ ਪੀਨਟ ਬਟਰ ਵੀ ਪਾਉਂਗੀ। ਪੀਨਟ ਬਟਰ ਪਾਉਣਾ ਤੁਹਾਡੀ ਮਰਜ਼ੀ ਹੈ, ਤੁਹਾਨੂੰ ਟੇਸਟ ਅੱਛਾ ਲੱਗਦਾ ਪਾ ਲਓ, ਪਰ ਜੋ ਆਪਾਂ ਖਾਂਦੇ ਹਾਂ ਨਾ ਲੱਡੂ, ਕੋਈ ਟੇਸਟ ਹੀ ਨਹੀਂ ਆਉਂਦਾ ਪੀਨਟ ਬਟਰ ਦਾ ਵੀ ਪਾਇਆ, ਕਿਉਂਕਿ ਨਟ ਸੀਡਸ ਜ਼ਿਆਦਾ ਹੋ ਗਏ, ਉਹਦਾ ਟੇਸਟ ਆਉਂਦਾ, ਖਜੂਰਾਂ ਦੀ ਮਿਠਾਸ ਆਉਂਦੀ ਹੈ। ਪੀਨਟ ਬਟਰ ਤਾਂ ਨਹੀਂ ਪਤਾ ਲੱਗਦਾ ਪਈ ਪਾਇਆ, ਕਿਉਂਕਿ ਇਹ ਵੀ ਹੈਲਦੀ ਹੁੰਦਾ। ਵੈਸੇ ਆਪਾਂ ਮੂੰਗਫਲੀ ਵੀ ਪਾ ਲਈ, ਪਰ ਤੁਹਾਡੀ ਚੋਇਸ ਆ, ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ। ਮੈਨੂੰ ਪੀਨਟ ਬਟਰ ਪਸੰਦ ਆ, ਬੇਟੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਆ ਪੀਨਟ ਬਟਰ, ਤਾਂ ਉਹ ਕਹਿ ਰਹੀ ਸੀ ਮੰਮਾ ਪੀਨਟ ਬਟਰ ਜ਼ਿਆਦਾ ਪਾ ਦਿਓ। ਇਹ ਇਹ ਨਾ ਇੱਕ ਇਹ ਡੱਬੀ ਆਲਮੋਸਟ ਮੈਂ ਸਾਰੀ ਵਾਂਗੂ ਹੀ ਪਾਤੀ, ਕਿਉਂਕਿ ਛੋਟੀ ਡੱਬੀ ਸੀ, ਸਾਰੀ ਪਾਤੀ, ਜਸਟ ਇੱਕ ਬੇਸ 'ਤੇ ਜਾਂ ਸਾਈਡਾਂ 'ਤੇ ਲੱਗਿਆ ਰਹਿ ਗਿਆ ਸੀ, ਉਵੇਂ ਆਲਮੋਸਟ ਇਹ ਪੈ ਚੁੱਕਾ ਸੀਗਾ ਸਾਰਾ। ਅਤੇ ਬਹੁਤ ਹੀ ਵਧੀਆ ਲੱਡੂ ਬਣੇ, ਬਾਈਂਡਿੰਗ ਬਹੁਤ ਵਧੀਆ ਹੋਈ। ਜੇ ਬਾਈਂਡਿੰਗ ਤੁਹਾਡੀ ਪਤਲੀ ਹੋ ਰਹੀ ਹੈ, ਵੀ ਤੁਹਾਡਾ ਮਿਕਸਚਰ ਪਤਲਾ ਹੋ ਗਿਆ, ਤੁਸੀਂ ਓਟਸ ਪਾ ਲਓ। ਫਿਰ ਮੈਂ ਹੁਣ ਮੈਨੂੰ ਓਟਸ ਪਾਉਣ ਦੀ ਲੋੜ ਨਹੀਂ ਰਹੀ, ਕਿਉਂਕਿ ਵਧੀਆ ਤਰੀਕੇ ਨਾਲ ਬਾਈਂਡ ਹੋ ਰਹੇ ਸੀਗੇ। ਬਸ ਇਹ ਤਰੀਕਾ ਹੁੰਦਾ ਕਿ ਬੱਚੇ ਇਸ ਤਰ੍ਹਾਂ ਚੀਜ਼ ਖਾ ਲੈਂਦੇ, ਜੇ ਉਹਨਾਂ ਨੂੰ ਊਂ ਦਿਓ ਨਾ ਖਾਂਦੇ ਨਖਰੇ ਬਹੁਤ ਕਰਦੇ। ਜੋ ਬੱਚਿਆਂ ਨੂੰ ਕੋਈ ਵੀ ਹੈਲਦੀ ਚੀਜ਼ ਦਿੰਦੇ ਨਾ ਖਾਣ ਨੂੰ, ਬੜੇ ਨਖਰੇ ਕਰਦੇ ਨੇ ਸੱਚੀ। ਮੈਂ ਵੀ ਸੀਡਸ ਪਾ ਕੇ ਰੱਖੇ ਸੀ ਬੇਟੀ ਕੋਲ ਵੀ ਖਾ ਲਿਆ ਕਰ, ਨਹੀਂ ਖਾਂਦੀ ਸੀ, ਨਹੀਂ ਖਾਂਦੀ। ਸਵੇਰੇ ਡਰਾਈ ਫਰੂਟ ਭਿਉਂ ਕੇ ਦਿੰਦੀ ਹਾਂ, ਕੋਲੇ ਬੈਠ ਕੇ ਖਵਾਉਂਦੀ ਸੀ ਤਾਂ ਖਾਂਦੀ ਸੀਗੀ। ਜੇ ਨਾ ਕੋਲੇ ਬੈਠੋ ਬਸ ਉਹ ਕਦੇ ਕਿਤੇ ਰੱਖ ਤੇ ਕਦੇ ਕਿਤੇ ਰੱਖ ਤੇ ਐਂ ਰੁਲੀ ਜਾਂਦੇ ਸੀਗੇ। ਇਸ ਕਰਕੇ ਮੈਂ ਸੋਚਿਆ ਝੰਜਟ ਹੀ ਜੇ ਖਤਮ ਹੋ ਜੇ ਨਾ, ਇੱਕ ਲੱਡੂ ਬੱਚਾ ਚੱਕ ਕੇ ਰੋਜ਼ ਹੀ ਖਾ ਲੇ। ਅਤੇ ਕਿਉਂਕਿ ਡੇਟਸ ਜਿਹੜੀ ਮਿਠਾਸ ਹੁੰਦੀ ਉਹ ਵੀ ਚੰਗੀ ਲੱਗਦੀ, ਉਹ ਵੀ ਹੈਲਦੀ ਹੁੰਦੇ ਨੇ। ਅਤੇ ਹੁਣ ਮੈਂ ਲੱਡੂ ਬਣਾਉਣੇ ਕਰਤੇ ਸ਼ੁਰੂ। ਮੈਨੂੰ ਕਾਫੀ ਟਾਈਮ ਲੱਗਾ, ਮਿਕਸਚਰ ਕਾਫੀ ਜ਼ਿਆਦਾ ਹੋ ਗਿਆ, ਥੋੜ੍ਹੇ ਥੋੜ੍ਹੇ ਨਾਲ ਵੀ ਪਤਾ ਨਹੀਂ ਲੱਗਿਆ ਵੀ ਇੰਨਾ ਮਿਕਸਚਰ ਹੋ ਗਿਆ। ਬਸ ਮੈਨੂੰ ਆਏਂ ਸੀ ਜਿਵੇਂ ਲੱਡੂ ਬਣਾ ਰਹੀ ਸੀ, ਮੈਨੂੰ ਆਏਂ ਸੀ ਦਵਿੰਦਰ ਦੇ ਪਸੰਦ ਆ ਜੇ, ਬੇਟੀ ਨੂੰ ਬਹੁਤ ਅੱਛੇ ਲੱਗੇ ਲੱਡੂ, ਖਾਣ 'ਚ ਟੇਸਟੀ ਬਣੇ ਨੇ, ਮੈਂ ਵੀ ਖਾਧਾ ਸੀ, ਬਹੁਤ ਟੇਸਟੀ ਬਣੇ ਨੇ। ਇੱਕ ਲੱਡੂ ਰੋਜ਼ ਖਾਓ, ਬੱਚਿਆਂ ਨੂੰ ਵੀ ਦਿਓ, ਤੁਸੀਂ ਆਪ ਵੀ ਖਾਓ, ਤਾਕਤ ਨਾਲ ਭਰਪੂਰ ਇਹ ਲੱਡੂ ਨੇ। ਹੋਰ ਤੁਹਾਨੂੰ ਐਕਸਟਰਾ ਡਰਾਈ ਫਰੂਟ ਸੀਡਸ ਕੁਛ ਖਾਣ ਦੀ ਲੋੜ ਹੀ ਨਹੀਂ ਹੈਗੀ। ਲਓ ਜੀ, ਆਪਣੇ ਲੱਡੂ ਬਣ ਕੇ ਤਿਆਰ ਨੇ, ਬਹੁਤ ਹੀ ਜ਼ਿਆਦਾ ਹੈਲਦੀ ਨੇ, ਬਹੁਤ ਹੀ ਯਮੀ ਨੇ ਖਾਣ ਵਿੱਚ। ਅਤੇ ਇਹਦੇ ਫਾਇਦੇ ਤਾਂ ਖਾ ਕੇ ਪਤਾ ਲੱਗੂਗਾ। ਇੱਕ ਲੱਡੂ ਰੋਜ਼ ਖਾਓਗੇ, ਕਦੇ ਖਤਮ ਹੀ ਨਹੀਂ ਹੋਣ ਦਓਗੇ, ਤੁਹਾਨੂੰ ਚਾਰ ਪੰਜ ਮਹੀਨਿਆਂ ਬਾਅਦ ਪਤਾ ਲੱਗਣ ਲੱਗ ਜੂ ਆਪਣੇ ਸਰੀਰ ਦਾ, ਕਿਉਂਕਿ ਇਹਦੇ ਵਿੱਚ ਆਪਾਂ ਇੰਨਾ ਸਮਾਨ ਪਾਇਆ, ਅਲਸੀ ਵੀ ਪਾਈ ਇਹਦੇ ਵਿੱਚ ਮੈਂ, ਸੀਡ ਸਾਰੇ ਤਰ੍ਹਾਂ ਦੇ ਪਾਏ ਨੇ, ਅਲਸੀ ਵੀ ਪਾਤੀ। ਜਿਹੜੇ ਸੀਡਸ ਦਾ ਟੇਸਟ ਤੁਹਾਨੂੰ ਘੱਟ ਅੱਛਾ ਲੱਗਦਾ ਉਹ ਤੁਸੀਂ ਘੱਟ ਮਾਤਰਾ ਵਿੱਚ ਲੈ ਲਓ, ਜਿਹੜੇ ਸੀਡਸ ਦੇ ਡਰਾਈ ਫਰੂਟ ਦਾ ਟੇਸਟ ਜ਼ਿਆਦਾ ਅੱਛਾ ਲੱਗਦਾ ਉਹ ਜ਼ਿਆਦਾ ਮਾਤਰਾ ਵਿੱਚ ਲੈ ਲਓ। ਇੱਦਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ, ਚੋਇਸ ਅਕੋਰਡਿੰਗ ਤੁਸੀਂ ਬਣਾ ਸਕਦੇ ਹੋਗੇ।
ਸਾਨੂੰ ਤਾਂ ਇਹ ਬਹੁਤ ਜ਼ਿਆਦਾ ਯੰਮੀ ਲੱਗੇ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਿਓ ਅਤੇ ਬੱਚਿਆਂ ਨੂੰ ਵੀ ਖਵਾਇਓ। ਜਦੋਂ ਬੱਚੇ ਡਰਾਈ ਫਰੂਟ ਖਾਣ ਵਿੱਚ, ਸੀਡਸ ਖਾਣ ਵਿੱਚ ਨਖਰੇ ਕਰਦੇ ਤਾਂ ਇਸ ਤਰ੍ਹਾਂ ਚੀਜ਼ ਤੁਸੀਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਅਤੇ ਲੱਡੂ ਬਣਾਉਣ ਤੋਂ ਬਾਅਦ, ਭਾਂਡੇ ਵਗੈਰਾ ਸਾਫ਼ ਕਰਨ ਤੋਂ ਬਾਅਦ ਹੁਣ ਮੈਂ ਲੱਗ ਗਈ ਸੀ ਆਪਣੀ ਚਾਹ ਬਣਾਉਣ, ਕਿਉਂਕਿ ਮੇਰੇ ਚਾਹ ਦਾ ਟਾਈਮ ਹੋ ਗਿਆ, ਚਾਰ ਵੱਜ ਗਏ। ਸਵਾ ਦੋ ਦੀ ਮੈਂ ਬਣਾਉਣ ਲੱਗੀ ਸੀ, ਚਾਰ ਵੱਜ ਗਏ ਲੱਡੂ ਬਣਾਉਂਦੇ ਬਣਾਉਂਦੇ ਦੋ ਘੰਟੇ ਵਾਂਗੂ ਲੱਗ ਗਿਆ। ਕਾਫੀ ਜ਼ਿਆਦਾ ਮਿਹਨਤ ਲੱਗੀ ਹੈ। ਬਸ ਮੈਨੂੰ ਆਏਂ ਸੀ ਦਵਿੰਦਰ ਖਾ ਲੈਣ, ਬੇਟੀ ਖਾ ਲੈਣ, ਦੋਨੇ ਇਹ ਜਾਣੇ ਪਸੰਦ ਕਰ ਲੈਣ, ਕਿਉਂਕਿ ਦੋਨੇ ਹੀ ਬਹੁਤ ਚੂਜ਼ੀ ਨੇ। ਪਿਓ ਧੀ ਇੰਨੇ ਜ਼ਿਆਦਾ ਚੂਜ਼ੀ ਨੇ ਨਾ ਖਾਣ ਵਿੱਚ, ਇਹਨਾਂ ਨੂੰ ਹਮੇਸ਼ਾ ਟੇਸਟ ਵਧੀਆ ਚਾਹੀਦਾ। ਟੇਸਟ ਨਾਲ ਕਦੇ ਆਪਣਾ ਲਾਈਕ ਕੰਪਰੋਮਾਈਜ਼ ਨਹੀਂ ਕਰਦੇ। ਦੋਨਾਂ ਨੂੰ ਟੇਸਟ ਹਰ ਇੱਕ ਚੀਜ਼ ਦਾ ਵਧੀਆ ਚਾਹੀਦਾ ਹੁੰਦਾ। ਚੀਜ਼ ਹੈਲਦੀ ਹੈ ਚਾਹੇ ਅਨਹੈਲਦੀ ਹੈ, ਇਹਨਾਂ ਨੂੰ ਟੇਸਟ ਦੇਖਣਾ ਹੁੰਦਾ। ਮੈਂ ਕਈ ਵਾਰ ਕਹਿੰਦੀ ਵੀ ਕਈ ਵਾਰ ਚੀਜ਼ ਹੈਲਦੀ ਹੁੰਦੀ, ਉਹਦਾ ਟੇਸਟ ਨਾ ਦੇਖਿਆ ਕਰੋ, ਪਰ ਇਹਨਾਂ ਨੇ ਪਿਓ ਧੀ ਨੇ ਟੇਸਟ ਦੇਖਣਾ, ਸਾਨੂੰ ਟੇਸਟ ਅੱਛਾ ਚਾਹੀਦਾ। ਚਾਹ ਪੀਣ ਤੋਂ ਬਾਅਦ ਹੁਣ ਮੈਂ ਲੱਗੀ ਸੀ ਬੂੰਦੀ ਮਸਾਲਾ ਬਣਾਉਣ, ਜੋ ਸਾਡੇ ਘਰ ਵਿੱਚ ਬਹੁਤ ਪਸੰਦ ਕੀਤਾ ਜਾਂਦਾ। ਇਹਦੇ ਲਈ ਮੈਂ ਲੈ ਰਹੀ ਹਾਂ ਵਾਈਟ ਸਾਲਟ, ਜਿਹੜਾ ਵੀ ਆਪਾਂ ਘਰੇ ਯੂਜ਼ ਕਰਦੇ ਹਾਂ ਵਾਈਟ ਸਾਲਟ ਜਾਂ ਸੇਂਧਾ ਨਮਕ ਯੂਜ਼ ਕਰ ਲਓ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਲਿਆ ਕਾਲਾ ਨਮਕ। ਕਾਲਾ ਨਮਕ ਮੈਂ ਘੱਟ ਪਾਇਆ ਕਿਉਂਕਿ ਕਾਲਾ ਨਮਕ ਨਾਲ ਦਹੀਂ ਖੱਟੀ ਹੋ ਜਾਂਦੀ ਹੈ, ਇਸ ਕਰਕੇ ਥੋੜ੍ਹਾ ਪਾ ਲਓ। ਬਾਕੀ ਤੁਹਾਡੀ ਚੋਇਸ ਆ ਨਾ, ਜਿਵੇਂ ਤੁਹਾਨੂੰ ਅੱਛਾ ਲੱਗਦਾ ਪਾ ਲਓ। ਦੋਨੇ ਤਰ੍ਹਾਂ ਦੇ ਨਮਕ ਮੈਂ ਲੈ ਲਏ। ਨਮਕ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂ, ਕੋਈ ਵਿੱਚ ਡਲੀ ਵੱਜੀ ਹੋਈ ਉਹ ਆਪਾਂ ਭੰਨ ਲਾਂਗੇ ਚਮਚੇ ਨਾਲ। ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ, ਪੀਸੀ ਹੋਈ ਕਾਲੀ ਮਿਰਚ। ਕਾਲੀ ਮਿਰਚ ਵੀ ਘਰ ਦੀ ਹੈ। ਜੇ ਆਪਾਂ ਘਰੇ ਕਾਲੀ ਮਿਰਚ ਪੀਸਾਂਗੇ, ਜੀਰਾ ਪਾਊਡਰ ਘਰੇ ਪੀਸਾਂਗੇ ਨਾ, ਉਹਦਾ ਟੇਸਟ ਫਿਰ ਹੋਰ ਵੀ ਜ਼ਿਆਦਾ ਅੱਛਾ ਆਉਂਦਾ। ਕਾਲੀ ਮਿਰਚ ਮੈਂ ਘਰੇ ਪੀਸਦੀ ਹੁੰਦੀ ਹਾਂ, ਜੀਰਾ ਪਾਊਡਰ ਵੀ ਮੈਂ ਘਰੇ ਬਣਾਉਂਦੀ ਹੁੰਦੀ ਹਾਂ, ਜੀਰਾ ਭੁੰਨ ਕੇ ਉਹਦਾ ਪਾਊਡਰ ਅਤੇ ਜੀਰਾ ਪਾਊਡਰ ਪਾ ਲਿਆ, ਭੁੰਨਿਆ ਹੋਇਆ ਜੀਰੇ ਦਾ ਪਾਊਡਰ। ਇਹ ਸਭ ਤੋਂ ਵਧੀਆ ਫਲੇਵਰ ਦਿੰਦਾ ਆਪਣੇ ਰਾਇਤੇ ਨੂੰ, ਬੂੰਦੀ ਨੂੰ। ਤੁਸੀਂ ਸੈਲਡਸ ਉੱਪਰ ਵੀ ਪਾ ਕੇ ਖਾ ਸਕਦੇ ਹੋ, ਲੱਸੀ 'ਚ ਵੀ ਪਾ ਸਕਦੇ ਹੋ। ਬਹੁਤ ਬਹੁਤ ਕੰਮ ਦਾ ਇਹ ਮਸਾਲਾ ਅਤੇ ਆਪਣਾ ਬਹੁਤ ਸਾਰਾ ਟਾਈਮ ਬਚਾਉਂਦਾ। ਜੀਰਾ ਪਾਊਡਰ ਵਾਲੇ ਵਿੱਚ ਮੈਂ ਪਾ ਰਹੀ ਹਾਂ ਪੁਦੀਨਾ ਪਾਊਡਰ। ਇਹ ਪੁਦੀਨੇ ਦਾ ਪਾਊਡਰ ਵੀ ਮੈਂ ਘਰੇ ਹੀ ਬਣਾਇਆ ਹੋਇਆ। ਪੁਦੀਨਾ ਤੋੜ ਕੇ, ਵਾਸ਼ ਕਰਕੇ, ਉਹਨੂੰ ਛਾਵੇਂ ਅੰਦਰ ਹੀ ਕੱਪੜੇ 'ਤੇ ਵਿਛਾ ਕੇ ਸੁਕਾ ਲਓ, ਜੋ ਸੁੱਕ ਜੇ ਹੱਥਾਂ ਨਾਲ ਭੋਰ ਕੇ ਉਹਦਾ ਪਾਊਡਰ ਬਣਾ ਲਓ। ਵਿੱਚ ਪਾ ਲਿਆ ਮੈਂ ਪੁਦੀਨਾ ਪਾਊਡਰ। ਇਹ ਮੈਂ ਚਾਰ ਕੁ ਚੀਜ਼ਾਂ ਪਾਈਆਂ ਨੇ ਅਤੇ ਇੰਨਾ ਜ਼ਿਆਦਾ ਟੇਸਟੀ ਬੂੰਦੀ ਮਸਾਲਾ ਬਣਦਾ। ਕੁਛ ਨਹੀਂ ਪਾਉਣਾ ਤੁਸੀਂ, ਬਸ ਰਾਇਤਾ ਬੂੰਦੀ ਜਦੋਂ ਵੀ ਤੁਸੀਂ ਬਣਾਉਂਦੇ ਹੋ, ਇੱਕ ਸ਼ੀਸ਼ੀ ਖੋਲ੍ਹੋ, ਇੱਕ ਸ਼ੀਸ਼ੀ ਦੇ ਵਿੱਚ ਹੀ ਬਸ ਇੱਕ ਚਮਚ ਜਾਂ ਆਪਣੇ ਟੇਸਟ ਅਕੋਰਡਿੰਗ ਤੁਸੀਂ ਮਸਾਲਾ ਪਾਓ ਅਤੇ ਆਪਣਾ ਰਾਇਤਾ ਬੂੰਦੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜਾਂਦਾ। ਇਹ ਨਹੀਂ ਹੈਗਾ ਕਾਲੀ ਮਿਰਚ ਅਲੱਗ ਪਾਉਣੀ ਹੈ, ਜੀਰਾ ਪਾਊਡਰ ਅਲੱਗ ਪਾਉਣਾ, ਇੰਨੀਆਂ ਸ਼ੀਸ਼ੀਆਂ ਆਪਾਂ ਨੂੰ ਚੱਕਣੀਆਂ ਪੈਂਦੀਆਂ ਨੇ। ਸਿਰਫ ਇੱਕ ਸ਼ੀਸ਼ੀ ਵਿੱਚੋਂ ਤੁਸੀਂ ਇੱਕ ਚੀਜ਼ ਪਾਉਣੀ ਹੈ ਅਤੇ ਆਪਣਾ ਬੂੰਦੀ ਰਾਇਤਾ ਬਣ ਕੇ ਤਿਆਰ ਹੋ ਜਾਂਦਾ। ਜਿਹੜਾ ਦਵਿੰਦਰ ਬਾਜ਼ਾਰੋਂ ਲੈ ਕੇ ਆਏ ਸੀ ਰਾਇਤਾ ਮਸਾਲਾ ਨਾ, ਉਹ ਦੋ ਚਾਰ ਦਿਨ ਤਾਂ ਇਹਨਾਂ ਨੇ ਖਾਧਾ, ਬਾਅਦ ਵਿੱਚ ਇਹਨਾਂ ਨੂੰ ਟੇਸਟ ਅੱਛਾ ਨਹੀਂ ਲੱਗਾ। ਕਹਿੰਦੇ ਨਹੀਂ ਯਾਰ, ਇਹ ਨਹੀਂ ਅੱਛਾ ਹੈਗਾ, ਆਪਣੇ ਘਰ ਦਾ ਹੀ ਮਸਾਲਾ ਬਣਾਓ, ਉਹੀ ਟੇਸਟੀ ਲੱਗਦਾ। ਹੁਣ ਉਹ ਐਂ ਪਿਆ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦਾ ਮੈਂ ਕੀ ਕਰਾਂ। ਕਦੇ ਮੈਂ ਸੋਚਦੀ ਹਾਂ ਥੋੜ੍ਹਾ ਥੋੜ੍ਹਾ ਮਿਕਸ ਕਰ ਲਾਂ, ਉਹਦਾ ਟੇਸਟ ਉਹ ਨਾ ਬਿਲਕੁਲ ਫਾਈਨ ਪਾਊਡਰ ਆ, ਜਮਾਂ ਫਾਈਨ ਪਾਊਡਰ। ਜਿਹੜਾ ਆਪਾਂ ਘਰੇ ਕਾਲੀ ਮਿਰਚ ਜਾਂ ਜੀਰਾ ਪਾਊਡਰ ਪੀਸਦੇ ਹਾਂ ਨਾ, ਇਹ ਇਹ ਆਪਾਂ ਇੰਨਾ ਜ਼ਿਆਦਾ ਫਾਈਨ ਨਹੀਂ ਕਰਦੇ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਦਰਦਰਾ ਰਹਿ ਜਾਂਦਾ, ਉਹਦਾ ਟੇਸਟ ਬਹੁਤ ਵਧੀਆ ਆਉਂਦਾ। ਸੋ ਮੈਂ ਹਮੇਸ਼ਾ ਬੂੰਦੀ ਮਸਾਲਾ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰਦੀ ਹਾਂ। ਇੱਕ ਸ਼ੀਸ਼ੇ ਵਿੱਚ ਸਾਰਾ ਕੁਛ ਮਿਕਸ ਕਰਕੇ ਰੱਖ ਲੈਂਦੀ ਹਾਂ। ਜਦੋਂ ਵੀ ਬੂੰਦੀ, ਰਾਇਤਾ, ਲੱਸੀ ਕੁਛ ਵੀ ਚਾਹੇ, ਜਿਹਦੇ ਵਿੱਚ ਵੀ ਆਪਾਂ ਨੂੰ ਪਾਉਣਾ, ਬਸ ਇੱਕ ਸ਼ੀਸ਼ੀ ਖੋਲ੍ਹੋ, ਪਾਓ ਅਤੇ ਸ਼ੀਸ਼ੀ ਵਾਪਸ ਰੱਖ ਦਿਓ। ਆਪਣਾ ਟਾਈਮ ਵੀ ਸੇਵ ਹੁੰਦਾ ਇਹਦੇ ਨਾਲ। ਅਲੱਗ ਅਲੱਗ ਸ਼ੀਸ਼ੀਆਂ ਚੱਕੋ, ਖੋਲ੍ਹੋ, ਫਿਰ ਉਹਨਾਂ ਨੂੰ ਵਾਪਸ ਤੁਸੀਂ ਬੰਦ ਕਰਕੇ ਰੱਖੋ। ਸੋ ਬੂੰਦੀ ਮਸਾਲਾ ਆਪਣਾ ਬਣ ਕੇ ਹੋ ਗਿਆ ਤਿਆਰ।
ਅੱਜ ਮੈਂ ਮਾਰਨਿੰਗ ਵਿੱਚ ਨਾ ਇੱਦਾਂ ਕਾ ਕਾਫੀ ਸਾਰੇ ਡੱਬੇ ਧੋਤੇ ਸੀਗੇ। ਜਿਹੜਾ ਸਾਡਾ ਸਨੈਕਸ ਵਾਲਾ ਕੋਰਨਰ ਆ ਕਿਚਨ ਵਿੱਚ, ਕਾਫੀ ਉਹਦੇ ਵਿੱਚ ਮੈਸਅਪ ਹੋਇਆ ਪਿਆ ਸੀ, ਉਹ ਮੈਂ ਸਫਾਈ ਕਰੀ ਸੀ ਉਹਦੀ। ਡੱਬੇ ਜਿੰਨੇ ਖਾਲੀ ਸੀਗੇ ਉਹ ਮੈਂ ਵਾਸ਼ ਕਰਕੇ ਸਵੇਰੇ ਮਾਰਨਿੰਗ 'ਚ ਇੱਥੇ ਡਾਈਨਿੰਗ ਟੇਬਲ 'ਤੇ ਰੱਖਤੇ ਸੀਗੇ। ਤੇ ਹੁਣ ਇਹ ਸੁੱਕ ਚੁੱਕੇ ਨੇ, ਇਹਨਾਂ ਨੂੰ ਮੈਂ ਸੰਭਾਲਦੀ ਹਾਂ ਕਿਉਂਕਿ ਟੇਬਲ ਨਾ ਫਿਰ ਭਰਿਆ ਭਰਿਆ ਲੱਗ ਰਿਹਾ ਸੀਗਾ। ਇੱਦਾਂ ਹਰ ਇੱਕ ਚੀਜ਼ ਦੀ ਘਰੇ ਥੋੜ੍ਹੀ ਬਹੁਤੀ ਸਾਫ਼ ਸਫਾਈ ਹੁੰਦੀ ਰਹੇ ਤਾਂ ਵਧੀਆ ਲੱਗਦਾ ਫਿਰ। ਹੁਣ ਇਹ ਡੱਬੇ ਸਾਰੇ ਮੈਂ ਅੰਦਰ ਰੱਖ ਦੂੰਗੀ, ਸੁੱਕ ਚੁੱਕੇ ਨੇ ਅੱਛੀ ਤਰ੍ਹਾਂ। ਇੱਕ ਵਾਰ ਮੈਂ ਇੱਦਾਂ ਹੀ ਓਪਨ ਰੱਖਦਾ ਤਾਂ ਕਿ ਕਿਸੇ ਤਰ੍ਹਾਂ ਸਮੈਲ ਨਾ ਆਵੇ ਡੱਬਿਆਂ ਵਿੱਚ, ਅਤੇ ਇਹਨਾਂ ਨੂੰ ਅੰਦਰ ਰੱਖ ਦੂੰਗੀ। ਇਹ ਸਿਰਫ ਮੈਂ ਕੋਈ ਬਿਸਕਿਟ, ਨਮਕੀਨ, ਕੋਈ ਵੀ ਸਨੈਕਸ ਵਗੈਰਾ, ਮੱਠੀ ਮਟਰੀ ਕੁਛ ਪਾਉਣਾ ਉਦੋਂ ਯੂਜ਼ ਕਰਦੇ ਹੁੰਦੇ ਇਹ ਵਾਲੇ ਡੱਬੇ। ਸਨੈਕਸ ਵਾਲੇ ਡੱਬੇ ਮੈਂ ਅਲੱਗ ਹੀ ਲਗਾਏ ਹੋਏ ਨੇ, ਦਾਲਾਂ ਵਾਲੇ ਪੈਂਟਰੀ ਵਾਲੇ ਡੱਬੇ ਮੇਰੇ ਅਲੱਗ ਨੇ। ਜੋ ਖਾਲੀ ਹੋ ਜਾਂਦੇ ਨੇ ਮੈਂ ਇੱਥੇ ਰੱਖ ਦਿੰਦੀ ਹਾਂ। ਜੋ ਮੈਨੂੰ ਜ਼ਰੂਰਤ ਹੁੰਦੀ ਮੈਨੂੰ ਪਤਾ ਵੀ ਡੱਬੇ ਇੱਥੇ ਪਏ ਨੇ, ਮੈਂ ਇੱਥੋਂ ਹੀ ਚੱਕ ਲੈਂਦੀ। ਫਿਰ ਆਪਾਂ ਨੂੰ ਇੱਕ ਜਗ੍ਹਾ ਤੋਂ ਚੀਜ਼ ਮਿਲ ਜਾਂਦੀ ਹੈ, ਆਪਾਂ ਨੂੰ ਲੱਭਣੀ ਵੀ ਈਜ਼ੀ ਰਹਿੰਦੀ, ਆਪਣਾ ਇੱਧਰ ਉੱਧਰ ਦੇਖਣ ਵਿੱਚ ਟਾਈਮ ਨਹੀਂ ਵੇਸਟ ਹੁੰਦਾ ਹੈਗਾ। ਸੋ ਡਾਈਨਿੰਗ ਟੇਬਲ ਵੀ ਮੇਰਾ ਖਾਲੀ ਹੋ ਗਿਆ, ਨਹੀਂ ਮੈਨੂੰ ਉਹ ਵੀ ਭਰਿਆ ਭਰਿਆ ਲੱਗ ਰਿਹਾ ਸੀ, ਡੱਬਿਆਂ ਨਾਲ ਭਰਿਆ ਪਿਆ। ਅਤੇ ਹੁਣ ਸੀ ਡਿਨਰ ਦਾ ਟਾਈਮ। ਆਪਣੇ ਡਿਨਰ ਵਿੱਚ ਆਪਣੇ ਲਈ ਬਣਾ ਰਹੀ ਸੀ ਬੇਸਨ ਅਤੇ ਓਟਸ ਦਾ ਚੀਲਾ। ਮੈਂ ਨੂਰ ਨੂੰ ਪੁੱਛਿਆ ਸੀ, ਉਹ ਕਹਿੰਦੇ ਮੰਮਾ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਟੇਸਟ ਕਰ ਲੂੰਗੀ। ਮੈਂ ਇਸ ਕਰਕੇ ਥੋੜ੍ਹਾ ਜਿਹਾ ਵੱਡਾ ਬਣਾ ਲਿਆ ਸੀਗਾ ਅਤੇ ਉਹਨੂੰ ਵੀ ਮੈਂ ਖਵਾਇਆ, ਬਹੁਤ ਜ਼ਿਆਦਾ ਟੇਸਟੀ ਲੱਗਾ। ਕਹਿੰਦੇ ਮੰਮਾ ਇਹ ਤਾਂ ਮੈਨੂੰ ਲੱਗਦਾ ਹੀ ਨਹੀਂ ਤੁਸੀਂ ਓਟਸ ਪਾਏ ਨੇ ਇਹਦੇ ਵਿੱਚ। ਮੈਂ ਕਿਹਾ ਬੇਟਾ ਉਹ ਓਟਸ ਦਾ ਕਿਹੜਾ ਕੋਈ ਟੇਸਟ ਹੁੰਦਾ। ਉਹਨੂੰ ਵੀ ਬਹੁਤ ਪਸੰਦ ਆਇਆ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।